ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਸਾਂਝ ਹੈ ਤੇ ਅੱਜ ਮੈਂ ਆਪਣੀ ਮਾਂ ਲਈ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਮੇਰੀ ਕਵਿਤਾ ਦਾ ਨਾਂ ਹੈ ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ। ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਸਭ ਦਾ ਫਿਕਰ ਕਰਦੀ ਐ ਤੇ ਆਪਦਾ ਰੱਖਦੀ ਕਿਉਂ ਨਹੀਂ? ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਮੈਂ ਤੈਨੂੰ ਕਦੇ ਸੁੱਤਿਆ ਨਹੀਂ ਦੇਖਿਆ, ਕਾਹਦੀ ਬਣੀ ਐ, ਤੇਰੀ ਅੱਖ ਲੱਗਦੀ ਕਿਉਂ ਨਹੀਂ? ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਦਰ ਰਾਮ ਦਾ ਨਹੀਂ ਛੱਡਦੀ, ਨਾ ਹੀ ਅੱਲਾ ਦਾ। ਦਰ ਰਾਮ ਦਾ ਨਹੀਂ ਛੱਡਦੀ, ਨਾ ਹੀ ਅੱਲਾ ਦਾ। ਮੰਗਦੀ ਕੀ ਐ, ਦੱਸਦੀ ਕਿਉਂ ਨਹੀਂ? ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਸਭ ਦਾ ਫਿਕਰ ਕਰਦੀ ਐ ਤੇ ਆਪਦਾ ਰੱਖਦੀ ਕਿਉਂ ਨਹੀਂ? ਮੇਰੀਆਂ ਰੀਝਾਂ ਬਿਨਾਂ ਦੱਸਿਆਂ ਕਿੱਦਾਂ ਪੁੱਜ ਲੈਂਦੀ ਐ? ਮੇਰੀਆਂ ਰੀਝਾਂ ਬਿਨਾਂ ਦੱਸਿਆਂ ਕਿੱਦਾਂ ਪੁੱਜ ਲੈਂਦੀ ਐ? ਇਹ ਕਿਹੜਾ ਇਲਮ ਐ, ਪਰਦਾ ਚੱਕਦੀ ਕਿਉਂ ਨਹੀਂ? ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਤੂੰ ਮੇਰੇ ਵੱਲ ਵੀ ਐ, ਤੂੰ ਉਹਦੇ ਵੱਲ ਵੀ ਐ, ਤੂੰ ਸਭ ਦੇ ਵੱਲ ਦੀ ਐ। ਤੂੰ ਮੇਰੇ ਵੱਲ ਵੀ ਐ, ਤੂੰ ਉਹਦੇ ਵੱਲ ਵੀ ਐ, ਤੂੰ ਸਭ ਦੇ ਵੱਲ ਦੀ ਐ, ਇੱਕ ਪੱਖ ਦੀ ਕਿਉਂ ਨਹੀਂ? ਮਾਂ ਤੂੰ ਕਦੇ ਥੱਕਦੀ ਕਿਉਂ ਨਹੀਂ? ਧੰਨਵਾਦ।